ਅੱਜ ਮੂਸੇ ਪਿੰਡ ਵਿੱਚ sidhu moose wala ਵੱਲੋਂ ਦੇਖਿਆ ਸੁਪਨਾ ਪੂਰਾ ਕਰਨ ਲਈ ਮਾਤਾ ਚਰਨ ਕੌਰ ਵੱਲੋਂ ਮੂਸੇ ਪਿੰਡ 'ਚ ਬਣਨ ਜਾ ਰਹੀ ਡਿਸਪੈਂਸਰੀ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਦੌਰਾਨ ਇਲਾਕੇ ਦੇ ਮੌਜੂਦਾ MLA Gurpreet Singh ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਉੱਥੇ ਮੌਜੂਦ ਸਨ। ਇਸ ਡਿਸਪੈਂਸਰੀ ਤੇ 28 ਲੱਖ ਖਰਚ ਆਵੇਗਾ ਤੇ ਸਿੱਧੂ ਮੂਸੇਵਾਲੇ ਦਾ ਸੁਪਨਾ ਸੀ ਕਿ ਉਸ ਦੇ ਪਿੰਡ ਇੱਕ ਚੰਗੀ ਡਿਸਪੈਂਸਰੀ ਹੋਵੇ। ਇਸ ਦੇ ਨਾਲ ਹੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਮੌਕੇ ਤੇ ਮੌਜੂਦਾ MLA ਦੇ ਸਾਹਮਣੇ ਕੀ ਕਿਹਾ।
ਸਾਰੀਆਂ ਗੱਲਾਂ ਸਰਪੰਚ ਸਾਹਿਬ ਨੇ ਲਗਭਗ ਤੁਹਾਨੂੰ ਵਿਕਾਸ ਦੀਆਂ, ਡਿਵੈਲਪਮੈਂਟ ਦੀਆਂ ਸਾਰੀਆਂ ਦੱਸ ਦਿੱਤੀਆਂ, ਪਰ ਸਾਨੂੰ ਹਾਲੇ ਵੀ ਕੁਝ ਚੀਜ਼ਾਂ ਦੀ ਘਾਟ ਹੈ ਜਿਹੜੀ ਮੈਂ ਸਾਡੇ ਸਤਿਕਾਰਯੋਗ ਛੋਟੇ ਵੀਰ ਗੁਰਪ੍ਰੀਤ ਜੀ ਦੇ ਧਿਆਨ ਦੇ ਵਿੱਚ ਲਿਆਉਣੀਆਂ ਚਾਹੁੰਦਾ। MLA ਸਾਹਿਬ, ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਨਿਕਾਸੀ ਦੀ ਹੈ ਤੇ ਪੀਣ ਵਾਲੇ ਪਾਣੀ ਦੀ ਹੈ। ਨਿਕਾਸੀ ਦੇ ਲਈ ਅਸੀਂ ਬਿਜਲੀ ਚੋਰੀ ਕਰਦੇ ਹਾਂ। ਪਿਛਲੇ 5 ਸਾਲ ਦੇ ਉੱਤੋਂ ਮਹਿਕਮਾ ਤਾਰਾਂ ਲਾਹ ਕੇ ਲੈ ਜਾਂਦਾ, ਫਿਰ ਮਿੰਨਤਬਾੜੀ ਕਰਕੇ ਫਿਰ ਲਾਹ ਕੇ ਲੈ ਕੇ ਆਉਂਦੇ ਹਾਂ। ਮੈਂ ਚਾਹੁੰਦਾ ਤੁਸੀਂ ਸਰਕਾਰ ਤੋਂ ਸਾਡੀ ਥੋੜ੍ਹੀ ਮਦਦ ਕਰਾਓ ਕਿ ਅਸੀਂ ਘੱਟੋ ਘੱਟ 10 ਪਾਵਰ ਦਾ ਜਿਹੜਾ ਸੋਲਰ ਕਨੈਕਸ਼ਨ ਹੈ ਉਹ ਛੱਪੜ ਦੇ ਉੱਤੇ ਲਾ ਸਕੀਏ, ਕਿਉਂਕਿ ਸਾਨੂੰ ਵੀ ਨਹੀਂ ਚੰਗਾ ਲੱਗਦਾ ਰੋਜ਼ ਕੋਈ ਤਾਰ ਲੈ ਗਿਆ ਲੈਣ ਦੀ, ਉਹ ਆਖਰ ਨੂੰ ਗਲਤ ਕੰਮ ਤਾਂ ਗਲਤ ਕੰਮ ਹੀ ਹੈ। ਪਰੰਤੂ ਹੁਣ ਪਿੰਡ ਨੀਵੀਂ ਥਾਂ 'ਤੇ ਵੱਜਿਆ ਹੋਇਆ, ਸਾਡੀ ਮਜਬੂਰੀ ਹੈ ਵੀ ਪਾਣੀ ਲਿਫਟ ਕਰੇ ਬਿਨਾਂ ਖੇਤਾਂ ਨੂੰ ਜਾਂਦਾ ਨਹੀਂ। ਤਾਂ ਸਾਡੀ ਇਸ ਮਾਮਲੇ 'ਚ ਤੁਸੀਂ ਸਰਕਾਰ ਕੋਲੇ ਰੱਖ ਕੇ ਸਾਨੂੰ ਥੋੜ੍ਹਾ ਬਹੁਤਾ ਫੰਡ ਜ਼ਰੂਰ ਮੁਹੱਈਆ ਕਰਵਾਓ। ਦੂਜਾ, ਅਸੀਂ ਗਰਾਊਂਡ ਦਾ ਕੰਮ ਕੀਤਾ ਹੈ। ਗਰਾਊਂਡ ਦੀ ਜਿੰਨੀ MB ਹੈ ਉਹ ਹਾਲੇ ਤੱਕ ਕਲੀਅਰ ਨਹੀਂ ਹੋਈ, ਪਤਾ ਨਹੀਂ ਉਹਦੇ 'ਚ ਕੀ ਕਾਰਨ ਹੈ। BDO ਸਾਹਿਬ ਬੈਠੇ ਨੇ, ਤੁਸੀਂ ਉਹ ਵੀ ਧਿਆਨ ਦੇ ਕੇ ਉਹਦੀ ਜਿਹੜੀ MB ਹੈ ਉਹ ਕਲੀਅਰ ਕੀਤੀ ਜਾਵੇ ਤਾਂ ਜੋ ਜਿਹੜੀ ਉਹਦੀਆਂ ਪੇਮੈਂਟਾਂ ਨੇ, ਜਿਨ੍ਹਾਂ ਦੇ ਅਸੀਂ ਦੁਕਾਨਦਾਰਾਂ ਤੋਂ ਸਮਾਨ ਚੱਕ ਕੇ ਉਹਨਾਂ ਦੀ ਸਾਰੀਆਂ ਪੇਮੈਂਟਾਂ ਕਰ ਸਕੀਏ। ਸਮੱਸਿਆਵਾਂ ਲਾਇਬ੍ਰੇਰੀ ਨੂੰ ਐਜੂਕੇਸ਼ਨ ਦੇ ਪੱਖ 'ਚ ਹੋਰ ਵੀ ਕਾਫੀ ਨੇ, ਪਰੰਤੂ ਆਪਾਂ ਸਾਰੀਆਂ ਇੱਕਦਮ ਨਹੀਂ ਕਰ ਸਕਦੇ। ਤੁਸੀਂ ਸ਼ੁਰੂਆਤ ਕੀਤੀ ਹੈ, ਬਹੁਤ ਵਧੀਆ ਗੱਲ ਹੈ। ਔਰ ਨਗਰ ਨਿਵਾਸੀਆਂ ਨੂੰ ਮੈਂ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਸਾਡੀ ਸਾਬਕਾ ਪੰਚਾਇਤ ਵੱਲੋਂ ਕਦੇ ਵੀ ਕਿਸੇ ਲੀਡਰ ਦਾ ਸਨਮਾਨ ਨਾ ਕੀਤਾ ਜਾਵੇ, ਤੁਹਾਨੂੰ ਇਸ ਤਰ੍ਹਾਂ ਸੁਣਨ ਨੂੰ ਮਿਲੂਗਾ। ਸਾਡੇ ਲਈ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਸਾਡੇ ਨਗਰ 'ਚ ਆਉਂਦਾ ਹੈ, ਚਾਹੇ ਇਲੈਕਸ਼ਨ ਟਾਈਮ ਆਉਂਦਾ, ਪਹਿਲਾਂ ਆਉਂਦਾ, ਤਾਂ ਅਸੀਂ ਉਹਨਾਂ ਦਾ ਇੱਕ ਮੁੱਖ ਮਹਿਮਾਨ ਦੀ ਤਰ੍ਹਾਂ ਉਹਨਾਂ ਦਾ ਸਤਿਕਾਰ ਕਰਾਂਗੇ, ਆਪਣੀਆਂ ਸਮੱਸਿਆਵਾਂ ਉਹਨਾਂ ਦੇ ਸਨਮੁਖ ਰੱਖਾਂਗੇ। ਤੇ ਜਿੱਥੋਂ ਤੱਕ ਬਾਈ MLA ਦਾ ਸਵਾਲ ਹੈ, ਇਹ ਤਾਂ ਸਾਡਾ ਆਪਣਾ ਜਵਾਕ ਹੈ, ਬੜੇ ਗੁਆਂਢ ਪਿੰਡ ਤੋਂ ਹੈ ਤੇ ਆਪਣੀ ਜਿਹੜੀ ਭੂਗੋਲਿਕ ਹਾਲਤ ਹੈ, ਆਪਣੀਆਂ ਸਮੱਸਿਆ ਨੂੰ ਵੀ ਨੇੜੇ ਤੋਂ ਚੰਗੀ ਤਰ੍ਹਾਂ ਸਮਝਦੇ ਆ। ਕਿਉਂ ਬਹੁਤਾ ਇਹਨਾਂ ਨੂੰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਆਪਾਂ ਨੂੰ ਲੋੜ ਕਿਸ ਗੱਲ ਦੀ ਹੈ। ਸੋ ਮੈਂ ਇਹਨਾਂ ਦੇ ਭਰਵੇਂ ਹੁੰਗਾਰੇ ਲਈ ਹਮੇਸ਼ਾ ਹੀ ਉਮੀਦ ਰੱਖੂੰਗਾ। ਬਾਕੀ ਤਕਰੀਬਨ ਠੀਕ ਹੈ, ਥੋੜ੍ਹੀ ਨਿਕਾਸੀ ਦੀ ਦਿੱਕਤ ਹੈ। ਇੱਕ ਨਾਲਾ ਕਲੀਅਰ ਹੋ ਗਿਆ ਸੀ, ਸਾਰੇ ਪਿੰਡ ਦਾ ਲੈਵਲ ਕਰਵਾਇਆ, ਪਰ ਦੂਜੀ ਸਾਈਡ ਜਿੰਨ ਚਿਰ ਕੰਪਲੀਟ ਨਹੀਂ ਹੁੰਦੀ ਓਨਾ ਚਿਰ ਸਮੱਸਿਆਵਾਂ ਥੋੜ੍ਹੀਆਂ ਰਹਿਣਗੀਆਂ। ਔਰ ਮੈਂ ਨਗਰ ਨਿਵਾਸੀਆਂ ਨੂੰ ਵੀ ਇੰਨਾ ਕੁ ਸਹਿਯੋਗ ਕਰਦਾ ਵੀ ਆਪਣੇ ਕੋਲੇ ਕੋਈ ਪੰਚਾਇਤ ਦਾ ਫੰਡ ਨਹੀਂ, ਇੱਕ ਧੇਲਾ ਵੀ।
ਔਰ ਤੁਸੀਂ ਇੰਨੀ ਕੁ ਆਦਤਾਂ ਪਾਓ ਵੀ ਜਿਹੜਾ ਤੁਹਾਡੇ ਘਰ ਦੇ ਬਾਹਰ ਦੇ ਮੂਹਰ ਦੀ ਨਾਲਾ ਨਿਕਲਦਾ ਯਾਰ, ਉਹਦਾ ਹੀ ਗਾਰ ਕੌਣ ਕੱਢੂਗਾ? ਸਫਾਈ ਰੱਖਣੀ ਪੰਚਾਇਤ ਇੱਕ ਵਾਰੀ ਤਾਂ ਬਣਾ ਦੂਗੀ, ਪਰੰਤੂ ਉਹਨੂੰ ਮੇਨਟੇਨ ਕਰਨਾ, ਉਹਦੀ ਸਫਾਈ ਰੱਖਣੀ। ਹੁਣ ਵਾਟਰ ਬਾਕਸ ਦਾ ਬਿੱਲ ਹੈ ਤੁਹਾਡੇ ਸਾਹਮਣੇ, ਹੁਣ ਨੇਤਾ ਜੀ ਬੈਠੇ ਨੇ, ਇੱਕ ਵੀ ਘਰ ਦਾ ਬਿੱਲ ਤੁਹਾਡਾ ਨਹੀਂ ਭਰ ਰਿਹਾ ਵਾਟਰ ਬਾਕਸ ਦਾ। ਹੁਣ ਉਹ ਸਰਕਾਰ ਕਿੰਨਾ ਕੁ ਚਿਰ ਭਾਰ ਝੱਲੂਗੀ ਸਾਡਾ ਭਾਈ, ਕਦੇ ਤਾਂ ਤਾਰ ਕੱਟੂਗੀ ਉਹਦੀ। ਤਾਂ ਅਸੀਂ ਜਿੰਨਾ ਸਾਡੇ ਕੋਲ, ਅਸੀਂ 1.5 ਕਿੱਲਾ ਉੱਥੇ ਆਪਣੇ ਟਰੈਕਟਰਾਂ ਨਾਲ ਕਰਾਹ ਲਾ ਲਾ ਕੇ ਅਸੀਂ ਆਪ ਪੱਧਰ ਕਰਕੇ ਟੋਇਆਂ ਨੂੰ, ਤਾਂ ਸਾਡੇ ਕੋਲ 70-80 ਹਜ਼ਾਰ ਰੁਪਈਆ ਦਾ ਉਹ ਠੇਕੇ ਤੇ ਚੜ੍ਹ ਜਾਂਦੀ ਹੈ, ਕਦੇ 60,000 ਦੀ ਚੜ੍ਹ ਜਾਂਦੀ ਹੈ। ਉਹਦੇ ਨਾਲ ਅਸੀਂ ਜਿਹੜਾ ਮੁੰਡਾ ਉੱਥੇ ਪਾਣੀ ਛੱਡਦਾ ਉਹਨੂੰ ਤਨਖਾਹ ਦੇ ਦਿੰਦੇ ਹਾਂ, ਜਦੋਂ ਮੁੱਕ ਜਾਂਦੀ ਹੈ ਭਾਈ ਅਸੀਂ ਉਹ ਵੀ ਬੰਦ ਕਰ ਦਿੰਦੇ ਹਾਂ। ਤਾਂ ਮੈਂ ਨਗਰ ਨੂੰ ਇਹ ਬੇਨਤੀ ਕਰਦਾ ਵੀ ਹਰ ਇੱਕ ਚੀਜ਼ ਦੀ ਤੁਸੀਂ ਫਰੀ ਦੀ ਲਾਲਸਾ ਛੱਡ ਦਿਓ, 5-10 ਰੁਪਏ, 50 ਰੁਪਏ ਘੱਟੋ ਘੱਟ ਸਾਡੀ ਸਫਾਈ ਦੇ ਨਾਂ ਦੇ ਉੱਤੇ ਤਾਂ ਖਰਚ ਕਰਦਿਆ ਕਰੋ ਇੱਕ ਘਰ ਦਾ। ਜਦੋਂ ਤੁਹਾਡੇ ਸਾਰੇ ਘਰ ਦਾ ਗੰਦਾ ਪਾਣੀ ਤੁਸੀਂ ਨਾਲੇ ਦੇ ਵਿੱਚ ਸਿੱਟਦੇ ਹੋ ਤਾਂ ਤੁਹਾਨੂੰ ਇਹ ਵੀ ਪਤਾ ਵੀ ਪੰਚਾਇਤ ਨੇ ਇਹਨੂੰ ਚੱਕ ਕੇ ਖੇਤਾਂ ਤੱਕ ਪਹੁੰਚਦਾ ਕਰਨਾ ਹੈ, ਤਾਂ ਉਹਦੇ ਲਈ ਕਾਫੀ ਐਫਰਟ ਕਰਨੇ ਪੈਂਦੇ ਆ, ਸਫਾਈ ਵੀ ਰੱਖਣੀ ਪਊ, ਬੰਦਾ ਵੀ ਰੱਖਣਾ ਪਊ। ਜਦੋਂ ਉਹਨੂੰ ਤੁਸੀਂ ਬਣਦੀ ਇੱਕ 20-50 ਰੁਪਏ ਦੀ ਵੀ ਜੇਬ 'ਚ ਖਰਚ ਖੇਚਲਾ ਨਹੀਂ ਕਰੋਗੇ ਤਾਂ ਇਹ ਸਿਸਟਮ ਚੱਲੂਗਾ ਕਿਵੇਂ? ਹੁਣ ਸਾਰਾ ਨਾਲਾ MLA ਸਾਹਿਬ ਬਣਿਆ ਹੋਇਆ, ਸਾਰਾ 9 ਦਾ 9 ਇੰਚ ਗਾਰ ਦਾ ਭਰਿਆ ਹੋਇਆ ਜੀ। ਦੋ ਵਾਰੀ ਸ਼ਹਿਰ ਤੋਂ ਮਸ਼ੀਨ ਮੰਗਵਾ ਕੇ ਉਹਦੀ ਸਫਾਈ ਕਰਵਾਤੀ, ਉਸ ਤੋਂ ਬਾਅਦ ਨਗਰ ਵੱਲੋਂ 1% ਵੀ ਯੋਗਦਾਨ ਨਹੀਂ ਮਿਲਦਾ ਉਸ ਗੱਲ ਦਾ। ਹੁਣ ਤੁਸੀਂ ਦੱਸੋ ਇਸ ਗੱਲ ਦੀ ਪੇਮੈਂਟ ਕਰੋਗੇ ਕਿ ਨਹੀਂ ਕਰਦੇ? ਨਹੀਂ ਤਾਂ ਫਿਰ ਨਾਲਾ ਇੱਕ ਹੋਰ ਬਣਾ ਲਾਂਗੇ, ਉਹ ਵੀ ਗਾਰ ਦਾ ਭਰ ਜੂਗਾ। ਹਾਲ ਸਾਡਾ ਫਿਰ ਵੀ ਉਹੀ ਰਹਿਣਾ, ਜਿੰਨੇ ਮਰਜ਼ੀ ਪੈਸੇ MLA ਸਾਹਿਬ ਦੇ ਜਾਣ, ਜਿੰਨਾ ਚਿਰ ਅਸੀਂ ਜਾਗਰੂਕਤਾ ਦੇ ਨਾਲ ਕੰਮ ਨਹੀਂ ਚਲਾਵਾਂਗੇ, ਸਾਡੀ ਜਿਹੜਾ ਸਫਾਈ ਦੀ ਵਿਵਸਥਾ ਸਾਡੀ ਉਹੀ ਰਹਿਣੀ ਹੈ। ਤਾਂ ਮੈਂ ਤੁਹਾਡੇ ਤੋਂ ਇਸ ਗੱਲ ਦੀ ਇੱਕ ਹੁੰਗਾਰਾ ਮੈਨੂੰ ਦੱਸ ਦਿਓ ਵੀ 5-10 ਰੁਪਈਏ ਤਾਂ ਖਰਚਣ ਦੀ ਹਿੰਮਤ ਰੱਖੋ ਯਾਰ ਇਸ ਗੱਲ ਤੇ। ਆਪਣੇ ਘਰੇ ਮਹਿਮਾਨ ਆ ਜਾਂਦਾ, ਆਪਾਂ 250-300 ਦੀ ਬੋਤਲ 2 ਮਿੰਟਾਂ ਦੇ ਵਿੱਚ ਲੈ ਕੇ ਆ ਜਾਂਦੇ ਹਾਂ। ਤਾਂ ਜਿਹੜੀ ਸਫਾਈ ਦਾ ਸਾਡੀ ਸਿਹਤ ਨਾਲ ਹੈ, ਸਾਡੇ ਪਰਿਵਾਰ ਦੀ ਸਿਹਤ ਨਾਲ ਸੰਬੰਧ ਜੁੜਦਾ ਹੈ, ਉਹਦੇ ਤੇ ਅਸੀਂ 10 ਰੁਪਏ ਵੀ ਖਰਚਣ ਨੂੰ ਤਿਆਰ ਹਾਂ। ਇੰਨੀ ਗੱਲਾਂ ਕਹਿੰਦਾ ਹੋਇਆ, ਗੱਲ ਤੁਹਾਨੂੰ ਸ਼ਬਦ ਚੁੱਭ ਗਿਆ ਹੋਵੇ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਗੱਲ ਕਰਦੇ ਹਾਂ ਮਾਤਾ ਚਰਨ ਕੌਰ ਦੀ, ਜਿਨ੍ਹਾਂ ਨੇ ਸਰਪੰਚ ਹੁੰਦੇ ਹੋਏ ਪਿੰਡ ਦੇ ਕੀਤੇ ਵਿਕਾਸ ਬਾਰੇ ਸਾਰਿਆਂ ਨੂੰ ਜਾਣੂ ਕਰਵਾਇਆ।
ਸਾਡੇ ਬਹੁਤ ਹੀ ਸਤਿਕਾਰਯੋਗ MLA ਸਾਹਿਬ, BDO ਸਾਹਿਬ, SDO ਸਾਹਿਬ ਅਤੇ ਹੋਰ ਵੀ ਕਾਫੀ ਆਲਾ ਅਫਸਰ, ਨਗਰ ਨਿਵਾਸੀ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਅਤੇ ਨੌਜਵਾਨ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਪਿੰਡ ਮੇਰੀ ਸ਼ਾਨ। ਮੈਂ 5 ਸਾਲ ਇਸ ਨਗਰ ਦੀ ਬੜੀ ਇਮਾਨਦਾਰੀ ਨਾਲ ਸੇਵਾ ਕੀਤੀ ਅਤੇ ਸਰਪੰਚ ਦੀ ਚੋਣ ਨਸ਼ਾ ਰਹਿਤ ਲੜੀ ਅਤੇ ਲੋਕਾਂ ਨੂੰ 5 ਸਾਲ ਵਿੱਚ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ।
ਜੇਕਰ ਮੈਂ ਗੱਲ ਕਰਾਂ ਸਾਡੇ ਪਿੰਡ ਦੇ ਵਿਕਾਸ ਦੀ, ਤਾਂ ਲੋੜ ਮੁਤਾਬਕ ਪਿੰਡ ਨੂੰ ਸਾਰੀਆਂ ਸਹੂਲਤਾਂ ਪ੍ਰਦਾਨ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਵੇਂ ਕਿ ਵਿੱਦਿਆ ਦੀ ਗੱਲ ਕੀਤੀ ਜਾਵੇ, ਆਲੀਸ਼ਾਨ ਲਾਇਬ੍ਰੇਰੀ ਬਣਾਈ ਗਈ, ਉਸ ਵਿੱਚ UPSC ਨਾਲ ਸੰਬੰਧਿਤ ਕਿਤਾਬਾਂ ਪ੍ਰਦਾਨ ਕਰਵਾਈਆਂ ਗਈਆਂ। ਸਕੂਲ ਸੰਬੰਧੀ ਵਿਕਾਸ ਦੀ ਗੱਲ ਕਰਾਂ ਤਾਂ ਸਾਡੇ ਪਿੰਡ ਦੇ ਸਾਰੇ ਸਕੂਲ ਦੀ ਚਾਰ ਦੀਵਾਰੀ, ਕਿਚਨ ਸ਼ੈੱਡ, ਲੈਟਰੀਨ ਬਾਥਰੂਮ ਦੀ ਸੇਵਾ ਮੇਰੇ ਹਿੱਸੇ ਆਈ। ਨੌਜਵਾਨਾਂ ਵਾਸਤੇ ਖੇਡਾਂ ਦੀ ਗੱਲ ਕਰਾਂ ਤਾਂ ਸਾਡੇ ਵੱਲੋਂ 5 ਕਿੱਲੇ ਵਿੱਚ ਖੇਡ ਗਰਾਊਂਡ ਅਤੇ ਵਾਲੀਬਾਲ ਗਰਾਊਂਡ, ਜਿਮ ਰੂਮ ਦੀ ਬਿਲਡਿੰਗ ਦੀ ਸੇਵਾ ਵੀ ਮੇਰੇ ਹਿੱਸੇ ਆਈ। ਜੇਕਰ ਮੈਂ ਗੱਲ ਕਰਾਂ ਮੇਰੇ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ, ਪੂਰੇ ਪਿੰਡ ਦਾ ਲੈਵਲ ਕਰਵਾ ਕੇ ਇੱਕ ਛੱਪੜ ਵਿੱਚ ਗੰਦੇ ਪਾਣੀ ਦੀ ਨਿਕਾਸੀ ਕਰਵਾਈ, ਜਿੱਥੇ ਕਿ ਗੰਦੇ ਪਾਣੀ ਨੂੰ ਸਾਫ਼ ਕਰਨ ਵਾਸਤੇ ਥਾਪਰ ਮਾਡਲ ਬਣਾ ਕੇ ਕਰੀਬ 22 ਲੱਖ ਰੁਪਏ ਦੀ ਲਾਗਤ ਨਾਲ ਪਾਈਪਲਾਈਨ ਕਿਸਾਨਾਂ ਦੇ ਖੇਤਾਂ ਤੱਕ ਉਸ ਛੱਪੜ ਵਿੱਚੋਂ ਖੇਤੀਯੋਗ ਪਾਣੀ ਬਣਾ ਕੇ ਦਿੱਤਾ ਗਿਆ, ਜੋ ਕਿ ਇਹ ਸੇਵਾ ਵੀ ਮੇਰੇ ਹਿੱਸੇ ਆਈ। ਜੇ ਮੈਂ ਗੱਲ ਕਰਾਂ ਪਿੰਡ ਦੇ ਉਸ ਗੰਦੇ ਚਾਰ ਛੱਪੜਾਂ ਦੀ, ਜਿਸ ਦੇ ਕੋਲ ਦੀ ਲੰਘਿਆ ਵੀ ਨਹੀਂ ਜਾਂਦਾ ਸੀ, ਤਾਂ ਮੈਂ ਪਿੰਡ ਦੇ ਚਾਰ ਛੱਪੜ ਪੱਕੇ ਕਰਵਾ ਕੇ ਨਹਿਰੀ ਪਾਣੀ ਨਾਲ ਜੋੜੇ ਗਏ। ਪਸ਼ੂਆਂ ਨੂੰ ਉਹ ਚਾਰ ਛੱਪੜਾਂ ਦਾ ਪੀਣ ਅਤੇ ਨਹਾਉਣ ਲਈ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਇਆ ਗਿਆ। ਇਹ ਸੇਵਾ ਵੀ ਮੇਰੇ ਹਿੱਸੇ ਆਈ। ਜੇ ਮੈਂ ਗੱਲ ਕਰਾਂ ਪਿੰਡ ਦੀਆਂ ਗਲੀਆਂ ਅਤੇ ਨਾਲੀਆਂ ਦੀ, ਪਿੰਡ ਦੀਆਂ ਕਰੀਬ 70% ਗਲੀਆਂ ਵਿੱਚ ਇੰਟਰਲਾਕ ਲਗਾ ਕੇ ਤੇ ਨਾਲੀਆਂ ਨੂੰ ਪੱਕਾ ਕਰਨ ਦੀ ਸੇਵਾ ਵੀ ਮੇਰੇ ਹਿੱਸੇ ਆਈ। ਜੇਕਰ ਮੈਂ ਗੱਲ ਕਰਾਂ ਸ਼ਹੀਦ ਗੁਰਨਾਮ ਸਿੰਘ, ਸਾਲ 1971 ਦੀ ਲੜਾਈ ਦੌਰਾਨ ਸ਼ਹੀਦ ਹੋਏ, ਉਹਨਾਂ ਦੇ ਨਾਮ ਪਰ ਪਿੰਡ ਵਿੱਚ ਇੱਕ ਪਾਰਕ ਦੀ ਸੇਵਾ ਜੋ ਉਹ ਵੀ ਮੇਰੇ ਹਿੱਸੇ ਆਈ। ਜੇਕਰ ਮੈਂ ਗੱਲ ਕਰਾਂ ਪਿੰਡ ਦੇ ਬਜ਼ੁਰਗਾਂ ਵਾਸਤੇ, ਪਿੰਡ ਮੂਸਾ ਵਿਖੇ ਸੱਥਾਂ ਬਣਾਉਣ ਦੀ ਸੇਵਾ ਵੀ ਮੇਰੇ ਹਿੱਸੇ ਆਈ।